Hello ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਮਹਿਕ ਬੁਟੀਕ ਤੇ। ਕੀ ਹਾਲ ਜੀ ਤੁਹਾਡਾ? ਸਾਰੇ ਠੀਕ ਠਾਕ ਹੋ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਠੀਕ ਹੈ ਜੀ, ਅਸੀਂ ਵੀ ਠੀਕ ਠਾਕ ਹਾਂ। ਅਸੀਂ ਰੋਜ਼ ਦੀ ਤਰ੍ਹਾਂ ਅੱਜ ਵੀ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਇੱਕ ਸੂਟ ਦੀ ਕਟਿੰਗ, ਫੁੱਲ ਸੂਟ ਦੀ। ਠੀਕ ਹੈ ਜੀ, ਇਹ ਗਰਮ ਕੱਪੜੇ ਵਿੱਚ ਸੂਟ ਹੈ ਆਪਣੇ ਕੋਲ। ਕਟਿੰਗ ਤਾਂ ਆਪਾਂ ਪਹਿਲਾਂ ਦੀ ਤਰ੍ਹਾਂ ਹੀ ਕਰਾਂਗੇ ਜਿਵੇਂ ਪਹਿਲਾਂ ਸੂਟ ਦੀ ਕਰਦੇ ਹਾਂ। ਇਸ ਦੇ ਵਿੱਚ ਖਾਸ ਗੱਲ ਹੈਗੀ ਹੈ ਕਿ ਇਸ ਦੀ ਆਪਾਂ ਸਲਵਾਰ ਅਲੱਗ ਬਣਾਉਣੀ ਹੈ। ਠੀਕ ਹੈ ਜੀ, ਇਸ ਦੀ ਸਲਵਾਰ ਅਲੱਗ ਮਤਲਬ ਕਿ ਆਪਾਂ simple salwar ਕਟਿੰਗ ਕਰਨੀ ਹੈ। ਇਸ ਦੀ ਸਿੰਪਲ ਸਲਵਾਰ ਚੋਣਾਂ ਤੋਂ ਬਿਨਾਂ ਜਿਹੜੀ ਸਲਵਾਰ ਹੁੰਦੀ ਹੈ, ਠੀਕ ਹੈ ਜੀ, ਉਸ ਦੀ ਆਪਾਂ ਕਿਵੇਂ ਕਟਾਈ ਕਰਨੀ ਹੈ, ਕਿਸ ਤਰ੍ਹਾਂ ਉਸ ਦੀ ਆਪਾਂ ਲੈਂਥ ਵਿੱਚ ਪਲੱਸ ਕਿੰਨਾ ਪਲੱਸ ਕਰਨਾ ਹੈ, ਕਿਸ ਤਰ੍ਹਾਂ ਉਹਦੇ ਆਸਨ ਦੇ ਵਿੱਚ ਕਿੰਨਾ ਕੱਪੜਾ ਪਲੱਸ ਕਰਨਾ ਹੈ, ਚੋਣਾਂ ਤੋਂ ਬਗੈਰ ਜਿਹੜੀ ਸਲਵਾਰ ਹੁੰਦੀ ਹੈ ਉਸ ਦੀ ਆਪਾਂ ਕਟਿੰਗ ਕਰਨੀ ਹੈ। ਤੁਸੀਂ ਸਾਡੀ ਵੀਡੀਓ ਨਾਲ ਜੁੜੇ ਰਹੋ ਲਾਸਟ ਤੱਕ। ਠੀਕ ਹੈ ਜੀ, ਦੇਖੋ ਕਿ ਅਸੀਂ ਕਿਵੇਂ ਕਟਿੰਗ ਕਰਦੇ ਹਾਂ। ਅੱਜ ਕੱਲ੍ਹ ਉਹਨਾਂ ਸਲਵਾਰਾਂ ਦਾ ਟ੍ਰੈਂਡ ਨਹੀਂ ਹੈਗਾ, ਉਹ ਸਲਵਾਰਾਂ ਹੁਣ ਬਹੁਤ ਘੱਟ ਪਾਉਂਦੇ ਨੇ ਕਸਟਮਰ। ਪਹਿਲਾਂ ਸਾਡੀ ਦਾਦੀਆਂ ਨਾਨੀਆਂ ਬਹੁਤ ਉਹ ਸਲਵਾਰਾਂ ਪਹਿਨਦੀਆਂ ਸੀ ਵਿਦਆਊਟ ਬੈਲਟ। ਠੀਕ ਹੈ ਜੀ, ਅੱਜ ਕੱਲ੍ਹ ਤਾਂ ਬੈਲਟ ਵਾਲੀਆਂ ਚੱਲ ਰਹੀਆਂ ਨੇ, ਤੁਹਾਨੂੰ ਪਤਾ ਹੀ ਹੈ। ਅਤੇ ਸਭ ਤੋਂ ਪਹਿਲਾਂ ਕਰਦੇ ਹਾਂ ਆਪਾਂ ਕਮੀਜ਼ ਦੀ ਕਟਿੰਗ। ਠੀਕ ਹੈ ਜੀ, ਆਲ ਓਵਰ ਸੂਟ ਹੈ ਤਾਂ ਇਸ ਤੋਂ ਪਹਿਲਾਂ ਕਿ ਆਪਾਂ ਨੂੰ ਕਮੀਜ਼ ਦੀ ਕਟਿੰਗ ਕਰਨੀ ਪਵੇਗੀ, ਫੇਰ ਹੀ ਸਲਵਾਰ ਦੀ ਕਟਿੰਗ ਕਰਾਂਗੇ ਜੀ। ਠੀਕ ਹੈ ਜੀ, ਆਓ ਜੀ ਕਰਦੇ ਹਾਂ ਕਟਿੰਗ ਸ਼ੁਰੂ। ਸਭ ਤੋਂ ਪਹਿਲਾਂ ਲੈਂਦੇ ਹਾਂ ਲੈਂਥ, ਕਮੀਜ਼ ਦੀ ਲੰਬਾਈ। ਸਾਡੇ ਕਸਟਮਰ ਦੀ ਲੰਬਾਈ ਹੈਗੀ 39 ਇੰਚ ਤਿਆਰ, ਤੇ ਹਾਫ ਇੰਚ ਅਸੀਂ ਵੱਧ ਰੱਖਾਂਗੇ, 39.5। ਠੀਕ ਹੈ ਜੀ, ਇਹ ਦੇਖੋ ਇਸ ਤਰ੍ਹਾਂ ਹੀ ਬਰ ਜੁੜਿਆ ਹੋਇਆ ਤੇ ਇਹ ਕਢਾਈ ਵਾਲਾ ਪੀਸ ਹੈ ਫਰੰਟ ਵਾਲਾ। ਇੰਨੀ ਆਪਾਂ ਲੈਂਥ ਲਵਾਂਗੇ ਇਸ ਦੀ, 39.5 ਇੰਚ ਤਿਆਰ। ਇੱਧਰ ਤੋਂ ਵੀ ਆਪਾਂ ਮਿਣ ਲੈਣਾ, ਇੱਥੋਂ ਆਪਾਂ ਇਸ ਦੀ ਕਟਿੰਗ ਕਰ ਦਿੰਦੇ ਹਾਂ। ਠੀਕ ਹੈ ਜੀ, ਇਸੇ ਤਰ੍ਹਾਂ ਹੀ ਆਪਾਂ ਅੱਗੇ ਵਿਛਾ ਲੈਣਾ ਹੈ ਤੇ ਇਸ ਪੀਸ ਨੂੰ ਆਪਾਂ ਜਿਹੜਾ ਕਟਿੰਗ ਕੀਤਾ ਇਹਨੂੰ ਆਪਾਂ ਉਸ ਦੇ ਉੱਪਰ ਹੀ ਰੱਖ ਦੇਣਾ ਤੇ ਇਸ ਦੀ ਲੈਂਥ ਮਿਣ ਲੈਣੀ ਹੈ। ਘੇਰੇ ਅਸੀਂ ਬਾਅਦ ਵਿੱਚ ਕੱਢਦੇ ਹਾਂ ਇਸ ਦੇ। ਇਹ ਦੇਖੋ, ਇਸ ਦੇ ਵਿੱਚ ਆਪਾਂ ਨੇ 3 ਇੰਚ ਪਲੱਸ ਕਰਨਾ। ਹੇਠਾਂ ਬੈਕ ਵਾਲਾ ਪੀਸ ਜਿਹੜਾ ਆਪਾਂ ਉਹਨੂੰ ਫੋਲਡ ਕਰਾਂਗੇ, ਅਗਲੇ ਘੇਰੇ ਦੇ ਉੱਪਰ ਕਢਾਈ ਹੈ, ਵਰਕ ਹੋਇਆ, ਉਹ ਪਹਿਲਾਂ ਹੀ ਫੋਲਡ ਹੋਇਆ, ਇਸ ਕਰਕੇ ਆਪਾਂ ਅੱਧਾ ਇੰਚ ਐਕਸਟਰਾ ਲਿਆ ਸੀਗਾ। ਹੁਣ ਆਪਾਂ ਲਵਾਂਗੇ 3 ਇੰਚ ਐਕਸਟਰਾ। ਇੱਥੋਂ ਆਪਾਂ ਲਵਾਂਗੇ 3 ਇੰਚ, ਇੱਥੋਂ ਆਪਾਂ ਕਟਿੰਗ ਕਰ ਦਾਂਗੇ।
ਇਹ ਸਾਡੇ ਕਮੀਜ਼ ਦੇ ਦੋਨੋਂ ਪੱਲੇ ਹੋ ਗਏ, ਠੀਕ ਹੈ ਜੀ। ਬੈਕ ਵਾਲਾ ਵੀ ਹੋ ਗਿਆ, ਫਰੰਟ ਵਾਲਾ ਵੀ ਹੋ ਗਿਆ। ਇਸ ਦਾ ਆਪਾਂ ਪਹਿਲਾਂ ਘੇਰਾ ਕੱਢਾਂਗੇ ਫਰੰਟ ਵਾਲੇ ਦਾ, ਫਿਰ ਬੈਕ ਵਾਲੇ ਦਾ ਕੱਢਾਂਗੇ, ਠੀਕ ਹੈ ਜੀ। ਇਹ ਦੇਖੋ, ਇਸ ਤਰ੍ਹਾਂ ਵਿਛਾ ਲਓ। ਇਹ ਵਾਲਾ ਪੀਸ ਜਿਹੜਾ ਹੈ ਇਸ ਤਰ੍ਹਾਂ ਹੀ ਵਿਛੇਗਾ, ਕਿਉਂਕਿ ਆ ਦੇਖੋ ਸੈਂਟਰ 'ਚ ਇਹਦੇ ਵਰਕ ਆ ਰਿਹਾ ਤੇ ਵਰਕ ਨੂੰ ਆਪਾਂ ਸੈੱਟ ਕਰਕੇ ਇੱਕ ਸਾਈਡ ਤੋਂ ਆਪਣਾ ਥੋੜਾ ਜਿਹਾ ਕੱਪੜਾ ਬਚੇਗਾ, ਘੇਰੇ ਦਾ ਵਰਕ ਤੁਸੀਂ ਮਿਲਾ ਲੈਣਾ। ਇਹ ਦੇਖੋ ਇਸ ਤਰ੍ਹਾਂ। ਹਾਂਜੀ, ਤੁਸੀਂ ਇੱਕ ਗੱਲ ਇੱਥੇ ਖਾਸ ਧਿਆਨ ਰੱਖਣੀ ਹੈ ਕਿ ਦੇਖੋ ਸਾਡੇ ਕਸਟਮਰ ਦੀ ਹਿੱਪ ਹੈਗੀ 23 ਇੰਚ, 23 ਇੰਚ ਤੇ ਘੇਰਾ ਹੈਗਾ 21 ਇੰਚ, ਠੀਕ ਹੈ ਜੀ। ਤੁਸੀਂ ਖਾਸ ਧਿਆਨ ਇਸ ਗੱਲ ਦਾ ਜ਼ਰੂਰ ਰੱਖਣਾ ਕਿ ਘੇਰਾ ਹੈਗਾ 21 ਇੰਚ ਤੇ ਹਿੱਪ ਹੈਗੀ 23 ਇੰਚ। ਹਿੱਪ ਸਾਡੀ ਜ਼ਿਆਦੀ ਹੈ, ਘੇਰਾ ਸਾਡਾ ਘੱਟ ਹੈ, 2 ਇੰਚ ਹਿੱਪ ਜ਼ਿਆਦੀ ਹੈ। ਤੇ ਆਪਾਂ ਨੇ ਕੀ ਕਰਨਾ ਹੈ, ਹਿੱਪ ਦੇ ਵਿੱਚ ਪਲੱਸ ਕਰਨਾ ਜਿੰਨਾ ਵੀ ਮਾਰਜਨ ਆਪਾਂ ਲੈਣਾ, ਠੀਕ ਹੈ ਜੀ। ਆਪਾਂ ਨੇ 3 ਇੰਚ ਐਕਸਟਰਾ ਲੈਣਾ ਤੇ ਆਪਾਂ ਨੇ 3 ਇੰਚ ਇਹਦੇ ਵਿੱਚ ਪਲੱਸ ਕਰਨਾ, ਨਾ ਕਿ ਘੇਰੇ ਵਿੱਚ। ਤੁਸੀਂ ਇਹ ਵੇਖ ਸਕਦੇ ਹੋ ਫਰਕ। ਦੇਖੋ, ਜੇਕਰ ਆਪਾਂ ਘੇਰੇ ਵਿੱਚ ਪਲੱਸ ਕਰਾਂਗੇ 3 ਇੰਚ ਤੇ 21 ਤੇ 3 24 ਹੋ ਜਾਏਗਾ। ਜੇਕਰ ਆਪਾਂ 24 ਇੰਚ ਘੇਰਾ ਰੱਖਾਂਗੇ ਤੇ ਦੇਖੋ ਇੱਥੇ 23 ਤੇ ਸਾਡਾ ਤਿਆਰ ਆਂਦਾ ਪਿਆ ਤੇ ਸਾਡਾ ਕੱਪੜਾ ਨਹੀਂ, ਐਡਜਸਟਮੈਂਟ ਨਹੀਂ ਹੋਏਗੀ। ਤੁਸੀਂ ਇਸ ਗੱਲ ਨੂੰ ਸਮਝੋ ਚੰਗੀ ਤਰ੍ਹਾਂ। ਜੇਕਰ ਤੁਹਾਨੂੰ ਨਹੀਂ ਪਤਾ ਲੱਗ ਰਿਹਾ ਤਾਂ ਤੁਸੀਂ ਵੀਡੀਓ ਨੂੰ ਬਾਰ-ਬਾਰ ਦੇਖੋ। ਘੇਰੇ ਦੇ ਵਿੱਚ ਜੇਕਰ ਅਸੀਂ 3 ਇੰਚ ਪਲੱਸ ਕਰਾਂਗੇ ਤਾਂ ਸਾਡਾ 24 ਇੰਚ ਹੋਵੇਗਾ। 23 ਇੰਚ ਸਾਡੀ ਹਿੱਪ ਤਿਆਰ ਹੈ, ਫਿਰ 1 ਇੰਚ ਐਕਸਟਰਾ ਸਾਡਾ ਨਹੀਂ ਆਏਗਾ, ਕਮੀਜ਼ ਦੀ ਫਿਟਿੰਗ ਨਹੀਂ ਸਹੀ ਆਏਗੀ, ਠੀਕ ਹੈ। ਤੁਸੀਂ ਕੀ ਕਰਨਾ ਹੈ, ਹਿੱਪ ਦੇ ਵਿੱਚ 3 ਇੰਚ ਪਲੱਸ ਕਰਕੇ 26 ਇੰਚ ਤੇ ਕਟਿੰਗ ਕਰਨੀ ਹੈ ਜੀ, ਠੀਕ ਹੈ। ਇਹ ਦੇਖੋ, ਇਹ ਮੈਂ ਤੁਹਾਨੂੰ ਖਾਸ ਇਸੇ ਕਰਕੇ ਸਮਝਾ ਰਹੀ ਹਾਂ, ਮੈਂ ਹਰ ਇੱਕ ਵੀਡੀਓ ਦੇ ਵਿੱਚ ਦੱਸਦੀ ਹੁੰਦੀ ਹਾਂ, ਕਿਉਂਕਿ ਬੱਚੇ ਕੀ ਕਰਦੇ ਆ, ਜਿਹੜੇ ਸਟਿਚਿੰਗ ਸਿੱਖਦੀਆਂ ਕੁੜੀਆਂ ਨਹੀਂ ਪਤਾ ਲੱਗਦਾ, ਜਿਹੜੀਆਂ ਭੈਣਾਂ ਸਟਿਚਿੰਗ ਕਰਦੀਆਂ ਉਹਨਾਂ ਨੂੰ ਸਾਰਾ ਪਤਾ ਹੁੰਦਾ ਕਿਵੇਂ ਕਰਨਾ, ਠੀਕ ਹੈ ਜੀ। ਉਹ ਐਡਜਸਟ ਕਰ ਲੈਂਦੇ ਆ, ਬਟ ਜਿਹੜੀਆਂ ਕੁੜੀਆਂ ਸਟਿਚਿੰਗ ਸਿੱਖਦੀਆਂ ਨੇ ਉਹਨਾਂ ਨੂੰ ਨਹੀਂ ਸਮਝ ਲੱਗਦੀ ਇਸ ਗੱਲ ਦੀ। ਉਮੀਦ ਕਰਦੀ ਹਾਂ ਕਿ ਤੁਹਾਨੂੰ ਸਮਝ ਜ਼ਰੂਰ ਲੱਗੀ ਹੋਏਗੀ। ਪਲੀਜ਼ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖੋ, ਠੀਕ ਹੈ ਜੀ। ਹੁਣ ਦੇਖੋ ਇਹ ਆਪਣੀ 26 ਇੰਚ ਆ ਰਿਹਾ ਹੈ, ਹਿੱਪ ਤੋਂ ਆਪਾਂ ਪਲੱਸ ਕਰਕੇ 26 ਇੰਚ ਲੈਣਾ, ਨਾ ਕਿ ਆਪਾਂ ਨੇ 24 ਇੰਚ ਲੈਣਾ, ਠੀਕ ਹੈ ਜੀ। ਆਪਾਂ 13 ਇੰਚ ਲਵਾਂਗੇ, 26 ਦਾ ਹਾਫ। ਇਹ ਦੇਖੋ ਇੱਥੋਂ 13 13 ਇੰਚ ਆਪਾਂ ਘੇਰਾ ਕਟਿੰਗ ਕਰ ਲੈਣਾ ਕਮੀਜ਼ ਦਾ, ਠੀਕ ਹੈ ਜੀ।
ਇਸ ਤਰ੍ਹਾਂ ਅਸੀਂ ਕਟਿੰਗ ਕਰ ਦੇਣੀ ਹੈ ਨਿਸ਼ਾਨ ਲਗਾ ਕੇ। ਇਹ ਸਾਡਾ ਐਕਸਟਰਾ ਹੈ ਜੀ, ਇਹ ਸਾਡਾ ਕਿਸੇ ਕੰਮ ਨਹੀਂ ਆਏਗਾ, ਨਾ ਇਹਦੇ ਵਿੱਚ ਬੈਲਟ ਪਏਗੀ, ਉਹਦੇ ਵਿੱਚ ਵੀ ਨਹੀਂ ਆਏਗਾ, ਪੌਂਚੇ ਹੇਠਾਂ ਲੱਗੇਗਾ, ਗਲੇ ਹੇਠਾਂ ਲੱਗੇਗਾ, ਠੀਕ ਹੈ ਜੀ। ਹੁਣ ਆਪਾਂ ਕਰਦੇ ਹਾਂ ਬੈਕ ਵਾਲੇ ਕਮੀਜ਼ ਦੇ ਪੱਲੇ ਦੀ ਕਟਿੰਗ, ਘੇਰੇ ਦੀ, ਠੀਕ ਹੈ। ਇਹ ਦੇਖੋ ਤੁਸੀਂ ਇਸ ਨੂੰ ਵੀ ਖੋਲ ਕੇ ਵਿਛਾ ਲੈਣਾ। ਪਹਿਲਾਂ ਆਪਾਂ ਲੰਬਾਈ ਕਟਿੰਗ ਕੀਤੀ ਸੀ, ਇਹਦੇ ਪ੍ਰਿੰਟ ਦਾ ਕੋਈ ਇਸ਼ੂ ਨਹੀਂ, ਤੁਸੀਂ ਕਿਸੇ ਵੀ ਸਾਈਡ ਵਿਛਾ ਸਕਦੇ ਹੋ। ਇਸ ਦੀ ਵੀ ਆਪਾਂ 26 ਇੰਚ ਤੇ ਕਟਿੰਗ ਕਰਾਂਗੇ। ਤੁਸੀਂ ਇਸ ਤਰ੍ਹਾਂ ਇਹਨੂੰ ਵੀ ਲੈ ਲਓ। ਇਹ ਦੇਖੋ, ਇਸ ਤਰ੍ਹਾਂ ਇਹਨੂੰ ਡਬਲ ਕਰ ਲਓ ਪੀਸ ਨੂੰ ਖੋਲ ਕੇ। ਇਸ ਨੂੰ ਆਪਾਂ 13-13 ਇੰਚ ਸੈੱਟ ਕਰ ਲੈਣਾ ਕੱਪੜੇ ਨੂੰ। ਇਹ ਦੇਖੋ ਸਾਡਾ ਵਾਧਾ ਰਿਹਾ, ਆਪਾਂ ਇੱਧਰ ਨੂੰ ਕਰਕੇ ਇਸ ਨੂੰ 13-13 ਇੰਚ ਕਰ ਲਾਂਗੇ, ਠੀਕ ਹੈ ਜੀ। ਦੇਖੋ ਜੀ, ਆਪਾਂ ਦੋਨੋਂ ਪੀਸ ਕਟਿੰਗ ਕਰ ਲਏ ਆ ਕਮੀਜ਼ ਦੇ। ਇਸ ਦੀਆਂ ਆਪਾਂ ਕਾਟਾਂ ਨਹੀਂ ਪਾਵਾਂਗੇ ਕਿਉਂਕਿ ਆਪਣੀ ਮੇਨ ਵੀਡੀਓ ਹੈਗੀ ਹੈ simple salwar ਦੀ, ਠੀਕ ਹੈ ਜੀ। ਇਸ ਨੂੰ ਆਪਾਂ ਕਰਦੇ ਹਾਂ ਸਾਈਡ ਤੇ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਸਲਵਾਰ ਕਿਵੇਂ ਕਟਿੰਗ ਕਰਨੀ ਆ, ਠੀਕ ਹੈ ਜੀ। ਹਾਂਜੀ, ਤੁਸੀਂ ਹੁਣ ਧਿਆਨ ਦੇਣਾ ਜੀ ਚੰਗੀ ਤਰ੍ਹਾਂ ਵੀਡੀਓ ਤੇ। ਇਹ ਦੇਖੋ, ਇਹ ਸਾਡਾ ਕੱਪੜਾ ਉਹ ਵਾ ਜਿਹੜਾ ਸਾਡਾ ਪਿਛਲੇ ਪੀਸ ਨਾਲੋਂ ਬਚਿਆ ਹੋਇਆ, ਠੀਕ ਹੈ। ਇੰਨਾ ਸਾਡਾ ਪੀਸ ਬਚਿਆ। ਇਸ ਪੀਸ ਦੇ ਬਾਕੀ ਕੱਪੜੇ ਦੇ ਵਿੱਚੋਂ ਅਸੀਂ ਕੁੰਦੇ ਕਟਿੰਗ ਕਰਨੇ, ਪੌਂਚਾ, ਬਾਂਹ, ਸਾਰਾ ਕੁਝ ਅਸੀਂ ਇਹਦੇ ਵਿੱਚੋਂ ਹੀ ਕਟਿੰਗ ਕਰਾਂਗੇ, ਠੀਕ ਹੈ ਜੀ। ਤੁਸੀਂ ਵੇਖ ਸਕਦੇ ਹੋ, ਆਪਾਂ ਹੁਣ ਇਸ ਨੂੰ ਵਿਛਾਵਾਂਗੇ। ਆਪਾਂ ਕੱਪੜੇ ਨੂੰ ਇਸ ਤਰ੍ਹਾਂ ਹੀ ਵਿਛਿਆ ਰਹਿਣ ਦਾਂਗੇ, ਸਿੱਧਾ ਹੀ ਸੈੱਟ ਕਰ ਲਾਂਗੇ। ਕਾਫੀ ਤਹਿ ਬਣੀ ਹੋਈ ਬੜੀ ਵਧੀਆ, ਨਹੀਂ ਤਾਂ ਮੈਨੂੰ ਦੁਬਾਰਾ ਤੋਂ ਪ੍ਰੈਸ ਕਰਨਾ ਪਏਗਾ। ਤੇ ਆਪਾਂ ਇਸ ਤਰ੍ਹਾਂ ਸਿੱਧੀ ਸਾਈਡ ਹੀ ਇਸ ਦੇ ਨਿਸ਼ਾਨ ਲਾਵਾਂਗੇ, ਠੀਕ ਹੈ ਜੀ। ਇਹ ਤੁਸੀਂ ਦੇਖੋ, ਆਪਾਂ ਨੇ ਸਭ ਤੋਂ ਪਹਿਲਾਂ ਕੁੰਦਿਆਂ ਦੀ ਲੈਂਥ ਲੈਣੀ ਹੈ, ਠੀਕ ਹੈ ਜੀ। ਸਾਡੇ ਕੁੰਦੇ ਹੈਗੇ ਸੀਗੇ 34.5 ਇੰਚ ਤਿਆਰ, ਠੀਕ ਹੈ। ਆਪਾਂ ਇੱਕ ਵਾਰ ਤੁਹਾਨੂੰ ਫੇਰ ਦੱਸ ਦਿੰਨੇ ਆ ਲੈਂਥ ਵਗੈਰਾ ਨਾਪ, ਠੀਕ ਹੈ ਜੀ। ਇਹ ਸਾਡੇ ਕੋਲ simple salwar ਹੈ, ਇਸ ਦੀ ਅਸੀਂ ਲੈਂਥ ਲੈਣੀ ਹੈ। ਲੈਂਥ ਦੇ ਵਿੱਚ ਅਸੀਂ 2.5 ਤੋਂ 3 ਇੰਚ ਤੱਕ ਪਲੱਸ ਕਰਨਾ ਹੈ। 34.5 ਸਾਡੀ ਲੈਂਥ ਹੈ, 3 ਇੰਚ ਅਸੀਂ ਪਲੱਸ ਕਰਾਂਗੇ, 37.5, 37 ਇੰਚ ਲਵਾਂਗੇ, ਠੀਕ ਹੈ ਜੀ। 37 ਇੰਚ ਲਵਾਂਗੇ। ਇੱਥੋਂ ਆਪਾਂ 37 ਇੰਚ ਲੈਣਾ, ਕੱਪੜੇ ਨੂੰ ਤੁਸੀਂ ਇਸੇ ਤਰ੍ਹਾਂ ਬਰ ਜੋੜ ਕੇ ਰੱਖਣਾ ਹੈ, ਇਸੇ ਤਰ੍ਹਾਂ ਇਹਨੂੰ ਬੋਲਦੇ ਇਸ ਤਰ੍ਹਾਂ ਜੁੜਿਆ ਹੋਇਆ। ਆ ਦੇਖੋ, ਬਰ ਜੋੜ ਕੇ ਰੱਖਣਾ ਇਸ ਤਰ੍ਹਾਂ, ਠੀਕ ਹੈ ਜੀ। ਇੱਥੇ ਤੁਸੀਂ 2.5 ਇੰਚ ਦਾ ਇੱਧਰ ਨੂੰ ਨਿਸ਼ਾਨ ਲਾ ਲੈਣਾ ਪੌਂਚੇ ਵਾਸਤੇ, ਜਿਹੜਾ ਆਪਾਂ ਨਾਲ ਕੁੰਦਾ ਪੈਂਦਾ ਉਸ ਲਈ, ਠੀਕ ਹੈ। ਸਾਡਾ 14.5 ਇੰਚ ਆਸਣ ਤਿਆਰ ਹੈਗਾ ਤੇ ਆਪਾਂ ਨੇ 3 ਇੰਚ ਪਲੱਸ ਕਰਨਾ 14.5 ਦੇ ਵਿੱਚ 2.5 ਇੰਚ ਪਲੱਸ ਕਰ ਲਓ, 17 ਇੰਚ ਲੈਣਾ ਕਿਉਂਕਿ ਨੇਫਾ ਵੀ ਫੋਲਡ ਕਰਨਾ, ਠੀਕ ਹੈ ਜੀ। 3 ਇੰਚ ਪਲੱਸ ਕਰ ਲਿਆ ਆਪਾਂ ਨੇ ਤੇ ਹੇਠਾਂ ਵੀ ਆਪਣੇ ਸਿਲਾਈ ਲੱਗੇਗੀ ਇਸ ਨੂੰ। ਇਹ ਦੇਖੋ, ਇਸ ਤਰ੍ਹਾਂ ਆਪਾਂ ਕਟਿੰਗ ਕਰਨਾ, ਇਹਨੂੰ ਆਪਾਂ ਇੱਦਾਂ ਮਿਲਾ ਦੇਣਾ, ਠੀਕ ਹੈ ਜੀ। ਇਸ ਦੀ ਆਪਾਂ ਇੱਕ ਪੀਸ ਦੀ ਕਟਿੰਗ ਕਰ ਲੈਨੇ। ਇਹ ਹੈਗੇ ਆਪਣੇ ਕੁੰਦੇ। ਅੱਜ ਕੱਲ੍ਹ ਕੱਪੜੇ ਦੀ ਕਟਿੰਗ ਵੀ ਥੋੜ੍ਹੀ ਘੱਟ ਆਉਣ ਲੱਗ ਗਈ ਆ, ਇਸ ਕਰਕੇ ਆਪਾਂ ਨੂੰ ਥੋੜ੍ਹੀ ਮੁਸ਼ਕਲ ਆਉਂਦੀ ਹੈ, ਜੋੜ ਵਗੈਰਾ ਪਾਉਣੇ ਪੈਂਦੇ ਕੱਪੜੇ ਦੇ ਵਿੱਚ, ਠੀਕ ਹੈ। ਹੁਣ ਆਪਾਂ ਨੇ ਦੇਖੋ ਇਹ ਇੱਕ ਪੀਸ ਕੱਟ ਲਿਆ, ਇਸ ਨੂੰ ਆਪਾਂ ਸਿੱਧਾ ਕਰ ਲੈਣਾ ਅਗਲੇ ਨੂੰ, ਕੱਪੜੇ ਨੂੰ, ਠੀਕ ਹੈ ਜੀ। ਇਸ ਨੂੰ ਆਪਾਂ ਇਸ ਤਰ੍ਹਾਂ ਇਹਦੇ ਉੱਪਰ ਵਿਛਾ ਲੈਣਾ। ਜੇਕਰ ਤੁਹਾਨੂੰ ਨਹੀਂ ਸਮਝ ਲੱਗ ਰਹੀ ਤਾਂ ਤੁਸੀਂ ਕਮੈਂਟ ਵੀ ਕਰਕੇ ਪੁੱਛ ਸਕਦੇ ਹੋ ਜੀ। ਤੁਸੀਂ ਵੀਡੀਓ ਨੂੰ ਬਾਰ-ਬਾਰ ਦੇਖੋ, ਜੇਕਰ ਤੁਸੀਂ ਇਹ ਸਲਵਾਰ ਬਣਾਉਣੀ ਹੈ ਤਾਂ ਤੁਸੀਂ ਬਾਰ-ਬਾਰ ਵੀਡੀਓ ਨੂੰ ਜ਼ਰੂਰ ਦੇਖੋ, ਠੀਕ ਹੈ। ਇਹ ਦੇਖੋ, ਆਪਾਂ ਨੇ ਇਸ ਤਰ੍ਹਾਂ ਇਸ ਨੂੰ ਵਿਛਾ ਕੇ ਦੂਸਰਾ ਪੀਸ ਵੀ ਆਪਾਂ ਇਸੇ ਤਰ੍ਹਾਂ ਕਟਿੰਗ ਕਰ ਲੈਣਾ, ਠੀਕ ਹੈ ਜੀ। ਕੋਸ਼ਿਸ਼ ਤਾਂ ਮੈਂ ਪੂਰੀ ਕਰ ਰਹੀ ਹਾਂ ਕਿ ਤੁਹਾਨੂੰ ਸਮਝਾ ਸਕਾਂ, ਠੀਕ ਹੈ। ਇਹ ਦੇਖੋ, ਇਸ ਤਰ੍ਹਾਂ ਆਪਾਂ ਇਸ ਦੀ ਕਟਿੰਗ ਕਰ ਲੈਣੀ। ਇਹ ਆਸਣ ਵਾਲੀ ਸਾਈਡ ਆਪਾਂ ਨਹੀਂ ਕਟਿੰਗ ਕਰਾਂਗੇ, ਇਦਾਂ ਹੀ ਸਿਲਾਈ ਲਾ ਕੇ ਇਸ ਤੇ ਆਪਾਂ ਨੇਫਾ ਇੱਕ ਫੋਲਡ ਕਰ ਲਾਂਗੇ। ਇਧਰੋਂ ਆਪਾਂ ਪੌਂਚਾ ਐਡ ਕਰਨਾ, ਇੱਥੋਂ ਆਪਾਂ ਨੂੰ ਇਹਨੂੰ ਕਟਿੰਗ ਕਰਨੀ ਪਏਗੀ, ਠੀਕ ਹੈ ਜੀ। ਇਹ ਸਾਡੇ ਹੋ ਗਏ ਕੁੰਦੇ, 4 ਕੁੰਦੇ ਹੋ ਗਏ। ਹੁਣ ਆਪਾਂ ਕੱਟਾਂਗੇ ਪੌਂਚਾ ਪੱਲੇ, ਠੀਕ ਹੈ ਜੀ। ਇਹ ਦੇਖੋ, ਇਹਦੇ ਵਿੱਚੋਂ ਹੀ ਅਸੀਂ ਬਾਂਹ ਕਟਿੰਗ ਕਰਨੀ ਹੈ, ਇਹਦੇ ਵਿੱਚੋਂ ਹੀ ਅਸੀਂ ਪੱਲਾ ਕਟਿੰਗ ਕਰਨਾ ਹੈ, ਠੀਕ ਹੈ ਜੀ। ਤੇ ਅਸੀਂ ਕੀ ਕਰਨਾ ਹੈ, ਹੁਣ ਇਹ ਵਾਲਾ ਜਿਹੜਾ ਸਾਡਾ ਇੱਕ ਪੀਸ ਬਚਿਆ ਸੀ ਅਸੀਂ ਉਹ ਪਾਵਾਂਗੇ ਇੱਕ, ਤੇ ਇੱਕ ਆਪਾਂ ਇਹਦੇ ਵਿੱਚੋਂ ਕਟਿੰਗ ਕਰਾਂਗੇ ਇਸ ਤਰ੍ਹਾਂ। ਇਹ ਦੇਖੋ, ਕਿਉਂਕਿ ਜੇ ਅਸੀਂ ਦੋਨੋਂ ਪੱਲੇ ਉਹਦੇ ਵਿੱਚੋਂ ਕਟਿੰਗ ਕਰ ਲੈਂਦੇ ਹਾਂ ਤੇ ਆਪਣੀ ਬਾਂਹ ਨਹੀਂ ਬਣੇਗੀ, ਫਿਰ ਆਪਾਂ ਨੂੰ ਮੁਸ਼ਕਲ ਹੋਵੇਗੀ, ਠੀਕ ਹੈ ਜੀ। ਇਹ ਦੇਖੋ, ਇਸ ਤਰ੍ਹਾਂ ਇਸ ਨੂੰ ਸੈੱਟ ਕਰ ਲਓ, ਕੰਨੀ ਨਾਲ ਕੰਨੀ ਨੂੰ ਮਿਲਾ ਲਓ। ਆਪਾਂ 11 ਤੋਂ 12 ਇੰਚ ਇਹਨਾਂ ਦਾ ਪੌਂਚਾ ਪਾ ਸਕਦੇ ਹਾਂ।
11 ਇੰਚ ਪਾਵਾਂਗੇ ਆਪਾਂ। ਇਸ ਤਰ੍ਹਾਂ ਤੁਸੀਂ ਨਿਸ਼ਾਨ ਲਗਾ ਕੇ ਇੱਥੋਂ ਆਪਾਂ ਕਟਿੰਗ ਕਰ ਦਾਂਗੇ, ਫਿਰ ਆਪਾਂ ਇਸ ਦੀ ਲੈਂਥ ਲਾਵਾਂਗੇ। ਇਸ ਦੀ ਲੈਂਥ ਵੀ ਆਪਾਂ 37 ਇੰਚ ਹੀ ਲਾਵਾਂਗੇ, ਠੀਕ ਹੈ ਜੀ। ਜੇਕਰ ਆਪਾਂ ਕੁੰਦਿਆਂ ਦੀ ਲੈਂਥ 37, 37.5 ਲਈਏ ਤਾਂ ਆਪਾਂ ਇਸ ਦੀ ਲੈਂਥ ਵੀ 37 ਇੰਚ ਹੀ ਲਾਵਾਂਗੇ। ਇਹ ਦੇਖੋ, ਠੀਕ ਹੈ ਜੀ। ਇਹ ਕੱਪੜਾ ਜੋ ਸਾਡਾ ਬਚਿਆ, ਇਸ ਦੇ ਵਿੱਚੋਂ ਅਸੀਂ ਇਸ ਦੀ ਬਾਂਹ ਕਟਿੰਗ ਕਰਾਂਗੇ ਇਸ ਤਰ੍ਹਾਂ ਕਰਕੇ। ਇਹ ਦੇਖੋ, ਆਰਾਮ ਨਾਲ ਸਾਡੀ ਬਾਜੂ ਬਣ ਜੇਗੀ, ਸਾਨੂੰ ਜੋੜ ਵੀ ਨਹੀਂ ਪਾਉਣਾ ਪਏਗਾ। ਇਸ ਤਰ੍ਹਾਂ ਆਪਾਂ ਕਟਿੰਗ ਕੀਤੀ ਹੈ, ਠੀਕ ਹੈ। ਇਹ ਵੀ ਤੁਹਾਨੂੰ ਕਟਿੰਗ ਕਰਕੇ ਦੱਸਦੇ ਹਾਂ। ਪਹਿਲਾਂ ਅਸੀਂ ਤੁਹਾਨੂੰ ਸਲਵਾਰ ਦਾ ਦੱਸ ਦਈਏ ਸਾਰਾ। ਇਹ ਦੇਖੋ, ਇਹ ਸਾਡਾ ਪੌਂਚਾ ਹੋ ਗਿਆ ਸਲਵਾਰ ਦਾ, ਇਹ ਸਾਡੇ ਕੁੰਦੇ ਹੋ ਗਏ। ਇਹ ਸੀਗੀ ਸਾਡੀ simple salwar ਦੀ cutting, ਠੀਕ ਹੈ ਜੀ। ਇਹ ਦੇਖੋ, ਇਹਦੀ ਇਹ ਸਿੱਧੀ ਸਿੱਧੀ ਸਾਈਡ ਹੈ, ਇਹ ਇਹਦੀ ਪੁੱਠੀ ਸਾਈਡ ਹੈ। ਇਹ ਦੇਖੋ ਜੀ, ਇਹਦੇ ਵਿੱਚ ਕੋਈ ਵੀ ਸਾਡੀ ਬੈਲਟ ਵਗੈਰਾ ਨਹੀਂ ਪਏਗੀ, ਚੋਣਾਂ ਨਹੀਂ ਪੈਣਗੀਆਂ। ਸਿੰਪਲ ਉੱਪਰ ਨੇਫਾ ਫੋਲਡ ਕਰਕੇ ਆਪਾਂ ਨੇ ਪੌਂਚਾ ਬਣਾ ਦੇਣਾ। ਇਹ ਦੇਖੋ, ਬਹੁਤ ਸੌਖੇ ਤਰੀਕੇ ਨਾਲ 10 ਮਿੰਟ ਦੇ ਵਿੱਚ ਆਪਣੀ ਸਲਵਾਰ ਤਿਆਰ ਹੋ ਜਾਂਦੀ ਹੈ, ਠੀਕ ਹੈ ਜੀ। ਹੁਣ ਆਪਾਂ ਕਰਦੇ ਹਾਂ ਬਾਂਹ ਦੀ ਕਟਿੰਗ, ਫਿਰ ਪਾਵਾਂਗੇ ਆਪਾਂ ਕਮੀਜ਼ ਦੀਆਂ ਕਾਟਾਂ। ਇਹ ਦੇਖੋ ਜੀ, ਜਿਹੜਾ ਸਾਡਾ ਕੱਪੜਾ ਬਚਿਆ, ਇਸ ਦੇ ਵਿੱਚੋਂ ਅਸੀਂ ਬਾਂਹ ਬਣਾਵਾਂਗੇ। ਇਸ ਤਰ੍ਹਾਂ ਤੁਸੀਂ ਵਿਛਾ ਲਓ ਇਹਨੂੰ ਕੱਪੜੇ ਨੂੰ ਆਪਣੇ ਮੋਢੇ ਦੇ ਅਕੋਰਡਿੰਗ, ਕਿੰਨਾ ਮੋਢਾ ਤੁਹਾਡੇ ਕਸਟਮਰ ਦਾ। ਮੋਢਾ ਹੈਗਾ 9, 9.5 ਇੰਚ, ਆਪਾਂ 1-2 ਇੰਚ ਪਲੱਸ ਲਵਾਂਗੇ, ਆਪਾਂ ਲਿਆ 11 ਇੰਚ। ਇਧਰੋਂ ਸਾਡਾ ਕੱਪੜਾ ਸੈੱਟ ਨਹੀਂ ਹੈਗਾ, ਆਪਾਂ ਇਧਰੋਂ ਮੋਢਾ ਕਟਿੰਗ ਕਰਾਂਗੇ ਪਹਿਲਾਂ। ਬਾਂਹ ਸਾਡੀ ਲੈਂਥ ਹੈਗੀ ਹੈ 17 ਇੰਚ ਤਿਆਰ ਹੈ, ਆਪਾਂ ਲਵਾਂਗੇ 19.5। ਇਹ ਸਾਡਾ ਰਫ ਆ ਕੱਪੜਾ, ਇਸ ਨੂੰ ਆਪਾਂ ਪਹਿਲਾਂ ਕੱਢ ਲਾਂਗੇ।
ਇੱਥੋਂ ਆਪਾਂ ਲਵਾਂਗੇ ਜੀ 3 ਇੰਚ, ਇਧਰੋਂ ਵੀ 3 ਇੰਚ ਲਵਾਂਗੇ। ਇਸ ਤਰ੍ਹਾਂ ਲਾਈਨ ਡਰਾ ਕਰ ਲਓ। ਠੀਕ ਹੈ ਜੀ। ਮੋਢਾ ਹੈਗਾ 9.5, ਆਪਾਂ ਰੱਖਾਂਗੇ ਇੱਥੇ 9 ਇੰਚ। ਮੋਰੀ ਹੈਗੀ 5 ਇੰਚ, ਇੱਧਰ ਆਪਾਂ 5 ਇੰਚ ਤੇ ਮਿਲਾ ਲਾਂਗੇ। ਇਹ ਦੇਖੋ, ਠੀਕ ਹੈ। ਇਹ ਸਾਡੇ ਅੱਗੇ ਫੋਲਡਿੰਗ ਦਾ ਮਾਰਜਨ ਆ। ਇਸ ਤਰ੍ਹਾਂ ਆਪਾਂ ਫਿਟਿੰਗ ਦੀ ਨਿਸ਼ਾਨ ਲਾ ਲਾਂਗੇ। ਇੱਧਰ ਤੋਂ ਆਪਾਂ ਗਲਾਈ ਦੇ ਦੇਣੀ ਹੈ ਮੋਢੇ ਦੀ। ਫਰੰਟ ਵਾਲੀ ਕਾਟ ਆਪਾਂ ਇੱਥੋਂ ਦੇਖੋ 1 ਇੰਚ, ਇਹਦਾ ਹਾਫ ਕਰ ਲੈਣਾ ਤੁਸੀਂ 1 ਇੰਚ ਦੀ, ਇਸ ਤਰ੍ਹਾਂ ਫਰੰਟ ਵਾਲੀ ਕਾਟ ਦੇ ਦੇਣੀ। ਠੀਕ ਹੈ ਜੀ। ਇਹ ਸਾਡੀ ਬਾਂਹ ਦੀ ਕਟਾਈ। ਪਲੀਜ਼ ਜੀ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਆ ਕਰੋ, ਬਹੁਤ ਮਿਹਨਤ ਲੱਗਦੀ ਹੈ ਵੀਡੀਓ ਬਣਾਉਣ 'ਚ, ਤੁਹਾਨੂੰ ਪਤਾ ਹੀ ਹੈ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਠੀਕ ਹੈ ਜੀ। ਬੈਲ ਦੇ ਬਟਨ ਨੂੰ ਦਬਾ ਲਓ ਤਾਂ ਜੋ ਕਿ ਤੁਹਾਨੂੰ ਸਾਡੀ ਕੋਈ ਵੀ ਨਵੀਂ ਵੀਡੀਓ ਆਵੇ ਤਾਂ ਉਸ ਦਾ ਨੋਟੀਫਿਕੇਸ਼ਨ ਮਿਲ ਜਾਏ। ਠੀਕ ਹੈ। ਇਹ ਦੇਖੋ ਜੀ, ਆਪਾਂ ਨੇ ਦੋ ਪੱਲੇ ਚੱਕਣੇ ਇਸ ਤਰ੍ਹਾਂ। ਇਹ ਖਾਸ ਧਿਆਨ ਰੱਖਿਆ ਕਰੋ ਕਿ ਆਪਾਂ ਇਹ ਨਾ ਹੋਵੇ ਕਿ ਤਿੰਨ ਪੱਲਿਆਂ ਨੂੰ ਕਾਟ ਪਾ ਦਈਏ, ਫਿਰ ਇਹਦਾ ਕੋਈ ਵੀ ਹੱਲ ਨਹੀਂ ਹੋਵੇਗਾ। ਇਹ ਦੇਖੋ, ਠੀਕ ਹੈ ਜੀ। ਇਹ ਸਾਡੀ ਬਾਂਹ ਦੀ ਕਟਿੰਗ ਹੋ ਗਈ। ਹੁਣ ਆਪਾਂ ਪਾਵਾਂਗੇ ਕਮੀਜ਼ ਦੀਆਂ ਕਾਟਾਂ। ਠੀਕ ਹੈ ਜੀ। ਹਾਂਜੀ, ਕਸਟਮਰ ਦਾ ਤੀਰਾ ਹੈਗਾ 12 ਇੰਚ, ਇਸ ਦਾ ਆਪਾਂ ਲਵਾਂਗੇ ਹਾਫ 6 ਇੰਚ। ਠੀਕ ਹੈ ਜੀ, 6 ਇੰਚ ਲਵਾਂਗੇ ਹਾਫ। ਮੋਢਾ ਹੈਗਾ ਉਹਨਾਂ ਦਾ 9 ਇੰਚ ਤਿਆਰ, 9.5 ਤਿਆਰ। ਆਪਾਂ ਨੇ ਇੱਥੋਂ ਲੈਣਾ 7.5। ਠੀਕ ਹੈ ਜੀ। ਇੱਥੇ ਲਾਈਨ ਇੱਕ ਡਰਾ ਕਰ ਲੈਣੀ ਇਸ ਤਰ੍ਹਾਂ, 7.5 ਇੰਚ ਇਧਰੋਂ ਰੱਖ ਕੇ ਇੱਕ ਲਾਈਨ ਡਰਾ ਕਰ ਲਓ। ਇੱਥੋਂ ਆਪਾਂ ਲਿਆ 6 ਇੰਚ, ਇਧਰੋਂ ਆਪਾਂ ਲਵਾਂਗੇ 5.5 ਇੰਚ। ਇੱਥੋਂ ਆਪਾਂ ਇਸ ਨੂੰ ਮਿਲਾ ਦਾਂਗੇ। ਇਸ ਤੋਂ ਬਾਅਦ ਆਪਾਂ ਲਾਵਾਂਗੇ ਚੈਸਟ ਦੇ ਨਿਸ਼ਾਨ। ਚੈਸਟ ਸਾਡੀ ਹੈਗੀ ਕਸਟਮਰ ਦੀ 22 ਇੰਚ।
11 ਇੰਚ ਲਾਵਾਂਗੇ ਇਸ ਦਾ ਹਾਫ। ਠੀਕ ਹੈ ਜੀ। ਇੱਥੋਂ ਆਪਾਂ ਸਾਈਡ ਦੀ ਸਿਲਾਈ ਦੇ ਨਿਸ਼ਾਨ ਲਾਵਾਂਗੇ। ਸਾਈਡ ਹੈਗੀ 15 ਇੰਚ। ਠੀਕ ਹੈ। ਇੱਧਰ ਆਪਣੀ ਹਿੱਪ ਆ ਜਾਏਗੀ ਜੀ, ਹਿੱਪ ਹੈਗੀ 23 ਇੰਚ। ਇੱਥੇ ਦੇਖੋ ਕਿੰਨਾ ਫਰਕ ਹੈ ਜੀ ਹਿੱਪ 'ਚ ਤੇ ਘੇਰੇ 'ਚ। ਕਮਰ ਸਾਡੀ ਹੈਗੀ 19 ਇੰਚ, 19.5, ਆਪਾਂ ਰੱਖਾਂਗੇ 20.5 ਇੰਚ। ਠੀਕ ਹੈ ਜੀ। ਇੱਥੋਂ ਆਪਾਂ ਨੇ ਇਸ ਤਰ੍ਹਾਂ ਮਿਲਾ ਦੇਣਾ, ਇੱਧਰ ਤੋਂ ਆਪਾਂ ਨੇ ਇਸ ਤਰ੍ਹਾਂ ਮਿਲਾ ਦੇਣਾ। ਠੀਕ ਹੈ ਜੀ। ਹੁਣ ਆਪਾਂ ਪਾਵਾਂਗੇ ਫਰੰਟ ਵਾਲੀ ਕਾਟ। ਇੱਥੋਂ ਤੁਸੀਂ ਇਸ ਦਾ ਹਾਫ ਕਰ ਲਓ, ਇਹ ਦੇਖੋ, ਇੱਧਰ ਤੋਂ ਵੀ ਹਾਫ ਕਰ ਲਓ ਮੋਢੇ ਦਾ ਇਸ ਤਰ੍ਹਾਂ। ਹਾਫ ਕਰਨ ਦਾ ਇਹ ਹੁੰਦਾ ਕਿ ਅਸੀਂ ਇਹਦੇ ਅੰਦਰ ਅੰਦਰ ਕਾਟ ਪਾਉਣੀ ਹੈ ਫਰੰਟ ਵਾਲੀ। ਠੀਕ ਹੈ ਜੀ। ਹੁਣ ਪਾਵਾਂਗੇ ਆਪਾਂ ਬੈਕ ਵਾਲੀ ਕਾਟ। ਪਹਿਲਾਂ ਤੁਸੀਂ ਇਸ ਤਰ੍ਹਾਂ ਇਹਨੂੰ ਮਿਲਾ ਲਓ, ਜਿਹੜਾ ਆਪਾਂ ਹਾਫ ਕਰਕੇ ਨਿਸ਼ਾਨ ਲਾਇਆ ਸੀ ਇੱਥੇ। ਇੱਥੋਂ ਹੁਣ ਤੁਸੀਂ ਇਸ ਨੂੰ ਬੈਕ ਵਾਲੀ ਗਲਾਈ ਦੇਣੀ, ਇੱਥੋਂ ਸਟਾਰਟ ਕਰਨੀ ਹੈ। ਠੀਕ ਹੈ ਜੀ। ਕੱਪੜਾ ਥੋੜਾ ਗਰਮ ਚ ਹੈ, ਥੋੜਾ ਸੈਟਿੰਗ ਨਹੀਂ ਆਉਂਦੀ ਇਹਦੀ ਚੰਗੀ ਤਰ੍ਹਾਂ। ਠੀਕ ਹੈ ਜੀ। ਇਹ ਦੇਖੋ ਜੀ, ਇਹ ਸਾਡੀਆਂ ਹੋ ਗਈਆਂ ਕਾਟਾਂ, ਇਹ ਫਰੰਟ ਵਾਲੀ, ਇਹ ਬੈਕ ਵਾਲੀ। ਇੱਥੋਂ ਆਪਾਂ ਅੱਧਾ ਇੰਚ ਡਾਊਨ ਕਟਿੰਗ ਦੇ ਦੇਣੀ ਮੋਢੇ ਦੀ। ਇੱਧਰ ਤੋਂ ਆਪਾਂ 2-2.5 ਇੰਚ ਛੱਡ ਦੇਣਾ, ਇੱਥੋਂ ਤੱਕ ਮਿਲਾ ਦੇਣਾ ਇਸ ਨੂੰ। ਠੀਕ ਹੈ ਜੀ। ਹੁਣ ਆਪਾਂ ਲਾਵਾਂਗੇ ਪਲੇਟਾਂ ਦੇ ਨਿਸ਼ਾਨ। ਪਲੇਟ ਸਾਡੇ ਹੈਗੇ ਸੀਗੇ 11 ਇੰਚ ਤਿਆਰ, ਆਪਾਂ ਰੱਖਾਂਗੇ 11.5 ਇੰਚ, ਅੱਧਾ ਇੰਚ ਇੱਧਰ ਸਿਲਾਈ ਚ ਆਏਗਾ। 7.5 ਇੰਚ ਹੈਗਾ ਉਹਦੀ ਚੌੜਾਈ ਵਿਚਲੀ, ਸੈਂਟਰ ਦਾ ਡਿਫਰੈਂਸ ਜਿਹੜਾ ਪਲੇਟ ਦਾ ਡਿਫਰੈਂਸ, ਤੇ ਆਪਾਂ ਰੱਖਾਂਗੇ 3.75। 7 ਇੰਚ ਦਾ ਲੰਬਾ ਪਲੇਟ ਪਾਵਾਂਗੇ। ਇੱਧਰ ਤੋਂ ਵੀ 3.75 ਇੰਚ ਲਾਵਾਂਗੇ ਇਸ ਤਰ੍ਹਾਂ। ਇਹ ਦੇਖੋ, ਇੱਥੋਂ ਆਪਾਂ 6 ਇੰਚ ਤੇ ਪਲੇਟ ਪਾਵਾਂਗੇ। ਤੁਸੀਂ ਇਸ ਤਰ੍ਹਾਂ ਸੌਖੇ ਤਰੀਕੇ ਨਾਲ ਵੀ ਪਾ ਸਕਦੇ ਹੋ। ਇੱਥੋਂ ਇੰਚੀ ਟੇਪ ਨੂੰ ਇੱਥੇ ਰੱਖੋ, ਇਸ ਤਰ੍ਹਾਂ ਇਹਦੇ ਨਾਲ ਮਿਲਾਓ, ਇੱਥੋਂ 2-2.5 ਇੰਚ ਦਾ ਡਿਫਰੈਂਸ ਛੱਡ ਕੇ ਇੱਥੋਂ ਪਲੇਟ ਸਟਾਰਟ ਕਰ ਦੇਣਾ। ਠੀਕ ਹੈ ਜੀ। ਇੱਧਰ ਤੋਂ ਤੁਸੀਂ 3, 3.5 ਇੰਚ ਦਾ ਗੈਪ ਛੱਡ ਕੇ ਇਹ ਸੈਂਟਰ ਦੇ ਵਿੱਚੋਂ ਪਲੋਈ ਪਾਉਣੀ ਹੈ। ਠੀਕ ਹੈ ਜੀ। ਇਹ ਸਾਡੇ ਕਮੀਜ਼ ਦਾ ਡਰਾਫਟਿੰਗ ਹੋ ਗਈ। ਹੁਣ ਆਪਾਂ ਕਟਿੰਗ ਕਰਦੇ ਹਾਂ ਕਮੀਜ਼ ਦੀ। ਇਹ ਦੇਖੋ, ਘੇਰੇ ਦੇ ਨਿਸ਼ਾਨ ਲਾਉਣੇ ਤੁਸੀਂ, 21 ਇੰਚ ਘੇਰਾ ਹੈ।
ਇਹ ਦੇਖੋ ਕਿੰਨਾ ਫਰਕ ਜਾ ਰਿਹਾ ਜੀ ਇੱਧਰ ਤੋਂ। ਜੇਕਰ ਆਪਾਂ 21 ਇੰਚ ਦੇ ਵਿੱਚ ਪਲੱਸ ਕਰਦੇ ਤੇ ਆਪਣਾ ਇਹ ਕੱਪੜਾ ਨਹੀਂ ਸੀ ਬਚਣਾ, ਫਿਰ ਆਪਾਂ ਦੇ ਕੋਲ 1 ਇੰਚ ਬਚਣਾ ਸੀ, ਅੱਧਾ ਇੰਚ ਉਧਰ, ਅੱਧਾ ਇੰਚ ਉਧਰ। ਇਸ ਕਰਕੇ ਤੁਹਾਨੂੰ ਹਰ ਵੀਡੀਓ ਦੇ ਵਿੱਚ ਦੱਸੀਦਾ ਕਿ ਜਿਨ੍ਹਾਂ ਦੀ ਹਿੱਪ ਜ਼ਿਆਦਾ, ਤੁਸੀਂ ਉਸ ਦੇ ਵਿੱਚ ਜਿੰਨਾ ਵੀ ਮਾਰਜਨ ਐਡ ਕਰਨਾ, ਬਸ ਹਿੱਪ ਦੇ ਵਿੱਚ ਕਰਨਾ। ਠੀਕ ਹੈ ਜੀ, ਆਓ ਜੀ ਕਰਦੇ ਹਾਂ ਇਸ ਦੀ ਕਟਿੰਗ। ਇੱਧਰ ਪਾਵਾਂਗੇ ਆਪਾਂ ਗਲੇ ਦੀ ਡਾਊਨ ਪਾਰਟ। ਫਰੰਟ ਵਾਲੇ ਗਲੇ ਤੇ ਤੁਸੀਂ ਇਸ ਤਰ੍ਹਾਂ ਟੱਕ ਲਾ ਲਓ। ਬੈਕ ਵਾਲੇ ਗਲੇ ਦੀ ਕਟਿੰਗ ਕਰਦੇ ਹਾਂ, ਇਹ ਵੀ ਤੁਹਾਨੂੰ ਮਾਰਕਿੰਗ ਕਰਕੇ ਦੱਸਦੇ ਹਾਂ। ਠੀਕ ਹੈ ਜੀ, ਇਹ ਦੇਖੋ 4 4.5 ਇੰਚ ਦੇ ਵਿੱਚ ਵਿੱਚ ਅਸੀਂ ਗਲਾ ਬਣਾਵਾਂਗੇ। 2 ਇੰਚ ਦੀ ਆਪਾਂ ਡੱਬੀ ਬਣਾ ਕੇ, ਤੁਹਾਨੂੰ ਪਤਾ ਜਿਹੜੀਆਂ ਓਲਡ ਆਂਟੀਆਂ ਨੇ ਉਹ ਇੰਨੇ ਡੀਪ ਗਲੇ ਨਹੀਂ ਪਾਉਂਦੀਆਂ। ਇਹ ਦੇਖੋ ਇਸ ਤਰ੍ਹਾਂ ਤੁਸੀਂ ਜਦੋਂ ਵੀ ਛੋਟਾ ਗਲਾ ਬਣਾਉਣਾ ਹੈ ਤਾਂ ਉਸ ਦਾ ਤੀਰਾ ਛੋਟਾ ਨਹੀਂ ਰੱਖਣਾ, ਅੱਧਾ ਇੰਚ ਵੱਧ ਹੀ ਰੱਖਣਾ ਹੈ। ਠੀਕ ਹੈ ਜੀ, ਹੁਣ ਆਪਾਂ ਕਰਦੇ ਹਾਂ ਫਰੰਟ ਵਾਲੀ ਕਾਟ ਦੀ ਕਟਿੰਗ। ਹੇਠਾਂ ਵਾਲੇ ਪੀਸ ਨੂੰ ਤੁਸੀਂ ਇਸ ਤਰ੍ਹਾਂ ਹਟਾ ਲਓ, ਇਹ ਨਾ ਹੋਵੇ ਤੁਹਾਡਾ ਨਾਲ ਹੀ ਕਟਿੰਗ ਹੋ ਜੇ। ਠੀਕ ਹੈ ਜੀ, ਇਹ ਸਾਡੀ ਕਟਿੰਗ ਹੋ ਗਈ। ਇੱਧਰ ਤੋਂ ਆਪਾਂ ਨੇ ਘੇਰੇ ਦੀ ਕਟਿੰਗ ਕਰਨੀ। ਦੇਖੋ ਜੀ, ਸਾਡੇ ਸੂਟ ਦੀ, ਫੁੱਲ ਸੂਟ ਦੀ ਕਟਿੰਗ ਹੋ ਗਈ ਹੈ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਵੇਗੀ। ਠੀਕ ਹੈ ਜੀ, ਬਣੇ ਰਹੋ ਸਾਡੇ ਨਾਲ ਤੁਸੀਂ ਮਹਿਕ ਬੁਟੀਕ ਚੈਨਲ ਦੇ ਨਾਲ। ਤੁਹਾਨੂੰ ਅਲੱਗ-ਅਲੱਗ ਹਰ ਤਰ੍ਹਾਂ ਦੀਆਂ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਲਈ। ਠੀਕ ਹੈ ਜੀ, ਜਿੱਥੋਂ ਤੁਹਾਨੂੰ ਨਹੀਂ ਸਮਝ ਲੱਗਦੀ ਤੁਸੀਂ ਪੁੱਛ ਸਕਦੇ ਹੋ, ਅਸੀਂ ਹਾਜ਼ਰ ਹਾਂ ਹਰ ਟਾਈਮ ਜੀ, ਮੈਸੇਜ ਕਰਕੇ ਪੁੱਛੋ। ਠੀਕ ਹੈ, ਇਹ ਦੇਖੋ, ਸਾਡੇ ਕਮੀਜ਼ ਦੀ ਕਟਿੰਗ ਹੋ ਗਈ। ਪੂਰਾ ਕੱਪੜਾ ਤਾਂ ਘੱਟ ਸੀ 5 ਮੀਟਰ ਤੋਂ, ਬਟ ਫਿਰ ਵੀ ਅਸੀਂ ਪੂਰਾ ਪੂਰਾ ਆਪਣੇ ਆਈਡੀਏ ਦੇ ਨਾਲ ਇਸ ਨੂੰ ਪੂਰਾ ਪੂਰਾ ਲਿਆਂਦਾ। ਜੇਕਰ ਅਸੀਂ ਬੈਲਟ ਬਾਂਹ ਵਗੈਰਾ ਸਹੀ ਤਰੀਕੇ ਨਾਲ ਨਾ ਕੱਢਦੇ ਤਾਂ ਉਸ ਦੇ ਵਿੱਚ ਜੋੜ ਵਗੈਰਾ ਆ ਸਕਦਾ ਸੀਗਾ। ਇਹ ਪੌਂਚੇ ਕੱਢਣ ਦਾ ਸਾਡਾ ਤਰੀਕਾ ਜਿਹੜਾ ਸੀਗਾ, ਉਸ ਦਾ ਕਰਕੇ ਸਾਡੀ ਬਾਂਹ ਦੇ ਵਿੱਚ ਜੋੜ ਨਹੀਂ ਆਇਆ। ਠੀਕ ਹੈ ਜੀ, ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਸਾਡੀ ਪੂਰੇ ਸੂਟ ਦੀ ਕਟਿੰਗ ਹੋ ਗਈ ਹੈ। ਠੀਕ ਹੈ ਜੀ, ਤੁਸੀਂ ਸਾਡੇ ਚੈਨਲ ਨੂੰ ਸਪੋਰਟ ਕਰੋ ਜੀ, ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਐਂਡ ਤੱਕ, ਲਾਸਟ ਤੱਕ ਵੀਡੀਓ ਦੇਖਿਆ ਕਰੋ। ਓਕੇ ਜੀ, ਮਿਲਦੇ ਹਾਂ ਨੈਕਸਟ ਵੀਡੀਓ 'ਚ। ਧੰਨਵਾਦ।